ਕਈ ਗੁਰੂ ਘਰਾਂ 'ਚ ਪੰਜ ਬਾਣੀਆਂ ਦਾ ਜਾਪ ਕਰਦੇ ਆ, ਚੰਗੀ ਗੱਲ ਹੈ, ਪਰ ਆਸਾ ਦੀ ਵਾਰ ਦੇ ਪਹਿਰੇ ਜ਼ਰੂਰ ਲਾਇਆ ਕਰੋ। ਔਰ ਜਿਹੜਾ ਬੰਦਾ ਆਸਾ ਦੀ ਵਾਰ ਪੜ੍ਹਦਾ ਨਾ, ਉਹਨੂੰ ਕੋਈ ਨਹੀਂ ਲੁੱਟ ਸਕਦਾ, ਕੋਈ ਨਹੀਂ, ਨਾ ਉਹਨੂੰ ਰਾਜਨੀਤਿਕ, ਨਾ ਕੋਈ ਪਖੰਡੀ ਬਾਬੇ, ਨਾ ਬਾਹਮਣ, ਨਾ ਮੁਲਾਣੇ। ਜਿਹੜਾ ਬੰਦਾ ਆਸਾ ਦੀ ਵਾਰ ਪੜ੍ਹਦਾ ਹੈ, ਜ਼ਬਾਨੀ ਮਹਾਰਾਜ ਜੀ ਦੀ ਬਾਣੀ ਯਾਦ ਕਰ ਲੈਂਦਾ ਹੈ, ਕਿਉਂ ਕਨਸੈਪਟ ਹੀ ਇੰਨੇ ਹੈ ਉਹਦੇ ਵਿੱਚ, ਮਹਾਰਾਜ ਜੀ ਨੇ ਗਿਆਨ ਹੀ ਇੰਨਾ ਦਿੱਤਾ ਵੀ ਉਹਨੂੰ ਕੋਈ ਨਹੀਂ ਠੱਗ ਸਕਦਾ। ਰੋਜ਼ ਆਸਾ ਦੀ ਵਾਰ ਪੜ੍ਹਨ ਵਾਲਾ ਕਦੇ ਹੰਕਾਰੀ ਨਹੀਂ ਹੋਊਗਾ। ਉਹਨੂੰ ਸਮਝ ਆ ਜਾਣੀ ਆ ਵੀ ਜ਼ਿੰਦਗੀ ਨੇ ਖਤਮ ਹੋਣਾ। ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਬ ਹੰਢੀਐ। ਮੰਦਾ ਕਿਸ ਨੂੰ ਆਖੀਐ, ਪੜ੍ਹ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨਾ ਲੁਝੀਐ। ਜੇ ਕੋਈ ਦਿਲੋਂ ਪੜ੍ਹੇ, ਉਹਨੂੰ ਸੱਚਾਈ ਸਮਝ ਆਏਗੀ। ਤੇ ਇਸ ਕਰਕੇ ਜੋ ਧਰਮਸ਼ਾਲਾ ਦਾ ਨਿਤਨੇਮ ਹੈ, ਉਹ ਆਸਾ ਜੀ ਦੀ ਵਾਰ ਦਾ ਹੈ। ਔਰ ਨਿਤਨੇਮ ਤੋਂ ਇਲਾਵਾ ਆਸਾ ਦੀ ਵਾਰ ਜ਼ਰੂਰ ਕਰੋ ਆਪਣੇ ਨਗਰਾਂ ਵਿੱਚ। ਅਸੀਂ ਇੱਕ ਪਿੰਡ ਦੇ ਵਿੱਚ ਗਏ, ਬੜਾ ਆਨੰਦ ਬਣਿਆ ਉੱਥੇ। ਵੈਸੇ ਉਹਨਾਂ ਨੇ ਰਾਗੀ ਜਥਾ ਇੱਕ ਰੱਖਿਆ ਆਸਾ ਦੀ ਵਾਰ ਕਰਨ ਲਈ। ਐਤਵਾਰ ਵਾਲਾ ਜਿਹੜਾ ਦਿਨ ਹੈ, ਉਦਣ ਰਾਗੀ ਸਿੰਘ ਨਹੀਂ ਕੀਰਤਨ ਕਰਦੇ। ਉਦੋਂ ਸਾਰੇ ਪਿੰਡ ਦੇ ਬੱਚੇ ਔਰ ਮਾਈਆਂ, ਬਜ਼ੁਰਗ, ਮਾਈਆਂ ਮਾਈਆਂ ਵਾਲੇ ਪਾਸੇ ਬਹਿ ਕੇ ਪੋਥੀਆਂ ਖੋਲ੍ਹ ਲੈਂਦੇ ਸਾਰੇ। ਹੱਥ ਵਿੱਚ ਖੜਤਾਲਾਂ ਲੈ ਕੇ, ਢੋਲਕੀਆਂ, ਦੋ ਦੋ ਤਿੰਨ ਤਿੰਨ ਢੋਲਕੀਆਂ ਲਾਈਆਂ ਹੁੰਦੀਆਂ ਉਹਨਾਂ ਨੇ, ਔਰ ਬੜੀ ਚੜ੍ਹਦੀ ਕਲਾ ਦੇ ਨਾਲ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ। ਪੂਰਨ ਸੰਪੂਰਨ ਆਸਾ ਜੀ ਕੀ ਵਾਰ ਦਾ ਭੋਗ ਪਾਉਂਦੇ ਜੀ। ਐਦਾਂ ਉੱਦਾਂ ਵੈਸੇ ਸਾਰੇ ਦਿਨ ਰਾਗੀ ਜਥਾ ਕੀਰਤਨ ਕਰਦਾ ਹੈ, ਪਰ ਜਦੋਂ ਐਤਵਾਰ ਦਾ ਦਿਨ ਹੁੰਦਾ ਜਾਂ ਕੋਈ ਵਿਸ਼ੇਸ਼ ਸਮਾਗਮ ਹੋਵੇ, ਉਦੋਂ ਫਿਰ ਉਹ ਕੀਰਤਨ।